ਇੱਕ ਭੈਣ ਬਣ ਕੇ ਰਿਸ਼ਤਾ ਖਤਮ ਕਰ ਰਿਹਾ ਕਿ ਭੈਣ ਬਣੇ ਮੈਨੂੰ ਫੋਨ ਨਾ ਕਰ।
ਪਰ ਅੱਜ ਉਹ ਉਹਨੇ ਦੇਖਿਆ ਹੋਊਗਾ ਕਿ ਮੇਰੀ ਮਾਂ ਇਹ ਹੈ।
ਅਗਰ ਜੇ ਮੈਂ ਸੁੱਖ ਰਤੀਏ ਵਰਗਿਆਂ ਨੂੰ ਮੈਂ ਪੈਸੇ ਬੈਠ ਕੇ ਖਵਾ ਸਕਦੀ ਤਾਂ ਕੀ ਮੈਂ ਆਪਦਾ ਬੇਟਾ ਨਹੀਂ ਪਾਲ ਸਕਦੀ?
ਜੇ ਉਹਨੂੰ ਪਤਾ ਵੀ ਹੁੰਦਾ ਤਾਂ ਉਹ ਸ਼ਰਮ ਦਾ ਮਾਰਾ ਕਹਿੰਦਾ ਨਾ ਮੇਰੀ ਮਾਂ ਹੈ।
ਜਿਹੜੀ ਕੁੜੀ ਨੇ ਰੇਪ ਕੇਸ ਦਾ ਪਰਚਾ ਪਾਇਆ ਸੀਗਾ, ਸੋਲਾਂ ਲੱਖ ਰੁਪਏ ਖਾਧਾ ਹੋਇਆ।
ਲਾਈਵ ਆ ਕੇ ਇੱਕ ਗੱਲ ਕਹੀ ਸੀ ਕਿ ਮੈਂ ਤੇਰੀਆਂ ਸਨੈਪਚੈਟ ਤੇ ਜਿਹੜੀਆਂ ਨਿਊ ਵੀਡੀਓ ਦੇਖ
ਉਹਨੇ ਨਿਊਡਸ ਵੀਡੀਓ ਬਣਾਈਆਂ ਹੋਈਆਂ, ਜਿੰਨੀਆਂ ਵੀ ਕੁੜੀਆਂ ਨਾਲ ਫਿਜ਼ੀਕਲ ਹੁੰਦਾ ਰਿਹਾ।
ਤੇ ਪੈਨ ਡਰਾਈਵ ਸੀਗੀ, ਤੇ ਕਲੱਬਾਂ 'ਚ ਤਾਂ ਤੁਹਾਡੇ ਵੀ ਜਾਂਦੇ ਹੈ ਨਾ, ਤੇ ਬੋਤਲਾਂ ਦੇ ਡੱਟ ਵੀ ਪੱਟੇ ਜਾਂਦੇ, ਸਿਗਰਟਾਂ ਵੀ ਫੂਕੀਆਂ ਜਾਂਦੀਆਂ।
ਹਾਂਜੀ। ਸਿਗਰਟਾਂ ਪਹਿਲਾਂ ਦਿੰਦੀ ਸੀਗੀ।
ਹਾਲਾਂਕਿ ਤੁਸੀਂ ਵੀ ਉਹਦੇ ਤੁਸੀਂ ਉਹਦੀ ਬਾਡੀ ਬਾਰੇ ਬਹੁਤ,
ਮੈਂ ਬੋਡੀ ਬਾਰੇ ਬੋਲਿਆ, ਫਿਰ ਜਦੋਂ ਹਟਦੀ ਨਹੀਂ ਸੀ। ਮੈਨੂੰ ਕਈ ਮੁੰਡਿਆਂ ਤੋਂ ਵੀ ਮਿਲਿਆ, ਸਾਡੇ ਨਾਲ ਚੱਲਦੇ ਮੁੰਡੇ ਪੈਸੇ ਦਵਾਂਗੇ ਅਸੀਂ।
ਤੁਹਾਡਾ ਬ੍ਰਦਰ ਆ, ਉਹ ਸੁਣੂਗਾ ਜਾਂ ਤੁਹਾਡੀ ਸਿਸਟਰ ਸੁਣੂਗੀ ਜਾਂ ਤੁਹਾਡੀ ਮਾਂ ਸੁਣੂਗੀ, ਉਹਨਾਂ ਨੂੰ ਕਿੱਦਾਂ ਦਾ ਮਹਿਸੂਸ ਹੁੰਦਾ?
ਤਾਂ ਮੈਂ ਆਪਣੀ ਮਦਰ ਤੋਂ ਕਹਿ ਕੇ ਬੇਦਖਲ ਕਰਵਾਇਆ ਕਿ ਮੈਨੂੰ ਬੇਦਖਲ ਕਰੋ, ਵੀ ਕੱਲ੍ਹ ਨੂੰ ਕੁਛ ਹੁੰਦੀ ਮੈਂ ਨਹੀਂ ਚਾਹੁੰਦੀ ਕਿ ਤੁਹਾਡੇ ਤੇ ਵੀ ਗੱਲ ਹੋਵੇ। ਮੈਂ ਤਾਂ ਉਹਦੀ ਗੱਲ ਕਹਿੰਦੀ ਵੀ ਜੇ ਤਾਂ ਤੇਰੇ 'ਚ ਦਮ ਆ, ਆ ਹਿੱਕ ਤੇ ਆ ਕੇ ਮਾਰ, ਮੇਰੇ 'ਚ ਦਮ ਆ ਤਾਂ ਮੈਂ ਹਿੱਕ 'ਚ ਆ ਕੇ।
ਬੱਚਿਆਂ ਦੇ ਹੱਥ ਫੋਨ ਹੁੰਦਾ, ਉਹ ਸਾਰੇ ਵੀਡੀਓ ਦੇਖਦੇ, ਜਦ ਤੁਹਾਡੀ ਵੀਡੀਓ ਦੇਖਣਗੇ ਤਾਂ ਕੀ ਪ੍ਰਭਾਵ, ਇਹ ਵੀ ਕਦੇ ਸੋਚੋ। ਐਂਟਰਟੇਨਮੈਂਟ ਦੇ ਪਲੇਟਫਾਰਮ ਨੂੰ ਇੱਦਾਂ ਇੱਕ ਤੁਸੀਂ ਜੰਗ ਦਾ ਮੈਦਾਨ ਬਣਾਤਾ।
ਉਹਦੀ ਹਾਲਤ ਦੇਖੀ, ਸਾਫ਼ ਪਤਾ ਲੱਗ ਰਿਹਾ ਸੀ ਉਹਨੇ ਚਿੱਟਾ ਲਾਇਆ ਹੋਇਆ ਸੀ।
ਤੁਸੀਂ ਉਹਦੇ ਨਾਲ ਰਹੇ, ਤੁਸੀਂ ਲਾਇਆ ਕਦੇ?
ਇੱਕ ਦੋ ਵਾਰ ਉਹਦੇ ਨਾਲ ਇੱਕ ਜਿਹੜੀ ਕੁੜੀ ਦਾ ਉਹਨੇ ਟੈਟੂ ਬਣਵਾਇਆ ਹੋਇਆ, ਉਹਦੇ ਨਾਲ ਲੜਾਈ ਹੋਈ ਆ, ਤਾਂ ਉਹਨੇ ਇੱਕ ਦੋ ਵਾਰ ਪੰਨੀ ਤੇ ਲਾਇਆ ਵੀ ਮੈਨੂੰ।
ਹਾਂ,
ਮੈਨੂੰ ਜ਼ਿਆਦਾ ਪਿਆਰ ਸੀਗਾ ਉਹਦੇ ਮੋਮ ਡੈਡ ਨਾਲ ਪਿਆਰ ਸੀਗਾ।
ਹੈ ਨਾ। ਅੱਜ ਉਹੀ ਮਾਂ ਦਾ ਮਾਂ ਦਾ ਨਾਂ ਲੈ ਕੇ ਤੁਸੀਂ ਕਹਿੰਦੇ ਹੋ ਉਹਦਾ ਨੰਬਰ ਵੀ ਮੇਰੇ ਕੋਲ ਆ, ਮੈਂ ਨੰਬਰ ਦੇ ਦਿੰਦੀ।
ਜਦੋਂ ਇੱਕ ਵਾਰ ਕਹਿ ਤਾਂ ਸਕਦੇ ਹਾਂ ਵੀ ਪੁੱਤ ਬਹਿ ਕੇ ਗੱਲ ਕਰ ਲਵੋ।
ਕੀ ਪਤਾ ਕਿਹਾ ਹੋਵੇ।
ਨਹੀਂ ਕਿਹਾ ਉਹਦੇ ਨਾ, ਉਹਦੀ ਮਦਰ ਨੇ ਕਿਹਾ, ਉਹ ਤਾਂ ਸਿੱਧਾ ਕਹਿ ਦਿੰਦੇ ਆ ਕਿ ਚੰਗਾ ਮਗਰੋਂ ਲੱਥੀ ਆ। ਭੈਣੇ ਖਵਾਈ ਚੱਲੋ ਫਿਰ ਪੈਸੇ, ਤੁਹਾਡੇ ਕੋਲ ਤਾਂ ਹਰਾਮ ਦੀ ਕਮਾਈ ਆ, ਆ ਲਓ ਫਿਰ ਮੈਨੂੰ ਕੀ ਹੈ।
ਫਿਰ ਤੁਹਾਨੂੰ ਕਿਉਂ ਗੁੱਸਾ ਆਉਂਦਾ ਜੇ ਉਹਨਾਂ ਨੇ ਪੈਸੇ ਖਵਾਉਣੇ ਆ, ਉਹ ਖਵਾਈ ਜਾਣ।
ਵੀ ਹਾਂ ਤੂੰ ਕਹਿੰਦਾ ਵੀ ਕਹਿੰਦੀ ਵੀ ਮੇਰਾ ਪਿਓ ਨਹੀਂ ਹੈਗਾ, ਜਾ ਕੇ ਰਾਤ ਨੂੰ ਬਾਰਾਂ ਵਜੇ ਦੇਖ ਲਓ, ਕਿਉਂ ਤੂੰ ਆਪਦਾ ਪਿਓ ਸੁਆ ਕੇ ਜਾਣਾ ਮੇਰੀ ਮਾਂ ਨਾਲ?